ਆ ਪਤਾ ਨਹੀਂ ਕਿਆ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਫੇਸਬੁੱਕ ਤੇ, ਸੌਰੀ, YouTube ਤੇ live ਹੋਇਆ ਕਾਫੀ ਦਿਨਾਂ ਬਾਅਦ। ਦੇਖਦੇ ਹਾਂ ਕਿੰਨੇ ਕੁ ਬੰਦੇ ਜੁੜਦੇ ਆ। ਐਡੀ ਹਜੇ ਕੋਈ ਮੈਨੂੰ ਆਸ ਨਹੀਂ ਹੈਗੀ ਬਹੁਤੇ ਬੰਦੇ ਜੁੜਨਗੇ, ਪਰ ਫਿਰ ਵੀ ਦੇਖਦੇ ਹਾਂ। अभी तक तो कोई नहीं जुड़ा। कितने आदमी है? ਇੱਕੋ ਹੀ ਬੰਦਾ। ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ Panesar ਸਾਹਿਬ, ਮਨੀ ਸਿੰਘ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਭਾਜੀ? ਜਗਜੀਤ ਸਿੰਘ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਇੱਕ ਦੋ ਥੋੜ੍ਹੀ ਵੇਟ ਕਰ ਲੈਂਦੇ ਹਾਂ, 1-2 ਮਿੰਟ ਆਪਾਂ। ਹਾਂ, ਸ਼ਿਪਟਨ ਵਾਲੀ ਵੀਡੀਓ ਨੇ ਯਾਦ ਦਿਲਾ ਦਿੱਤਾ ਮੈਨੂੰ ਆਪਣੇ ਪੁਰਾਣੇ ਦਿਨ। ਅੱਛਾ ਅੱਛਾ, ਠੀਕ ਹੈ ਠੀਕ ਹੈ। ਉਹ ਵੀਡੀਓ, ਹਾਂ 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 ਹਾਂ, ਉਹ ਜਿਹੜੀ ਰੀਲ ਪਾਈ ਸੀ ਮੈਂ, ਉਹ ਸ਼ਿਪਟਨ ਦੀ ਨਹੀਂ ਸੀ, ਉਹ ਮੈਲਬੌਰਨ ਦੀ ਸੀ, ਜੱਸੀ ਵਾਲੀ। ਅੱਛਾ, ਉਹ ਮੈਲਬੌਰਨ 'ਚ ਹੀ ਸੀ ਖਿੱਚੀ ਹੋਈ। ਉਹ ਭਾਜੀ ਹੋਣੀ ਆਪਣੇ ਤਰਨਜੀਤ ਭਾਜੀ ਸ਼ਿਪਟਨ 'ਚ ਰਹਿੰਦੇ ਆ, ਉਹ ਜ਼ੁਕੀਨੀ ਦਾ ਕੰਮ ਕਰਦੇ ਆ ਉੱਥੇ, ਜ਼ੁਕੀਨੀ ਉਗਾਉਂਦੇ ਆ। ਤੇ ਜਸਵੀਰ ਮਹਿੰਗਰਵਾਲ, ਹਾਂਜੀ ਹਾਂਜੀ, ਤੁਹਾਨੂੰ ਮਿਲਿਆ ਸੀ ਜੀ ਮੈਂ। ਹਾਂਜੀ ਜਸਵੀਰ ਭਾਜੀ, ਕੀ ਹਾਲ ਹੈ ਜੀ? ਮਹਿੰਗਰਵਾਲ ਤੋਂ ਇਹ ਮੈਨੂੰ ਗੜ੍ਹਸ਼ੰਕਰ ਤੁਸੀਂ ਮਿਲੇ ਸੀ। ਮੈਂ ਜਾਂਦਾ ਸੀਗਾ ਪੈਦਲ, ਮੈਂ ਜ਼ਿਆਦਾ ਪੈਦਲ ਹੀ ਜਾਂਦਾ ਹੁੰਦਾ ਸ਼ਹਿਰ ਦੇ ਵਿੱਚ ਕਿਤੇ ਕੰਮ ਜਾਣਾ ਹੋਵੇ ਨਾ, ਮੈਂ ਮੌਕਾ ਲੱਭਦਾ ਹੁੰਦਾ ਵੀ ਕਿਤੇ ਪੈਦਲ ਤੁਰਿਆ ਜਾਵੇ। ਜਿੱਦਾਂ ਹੁਣ ਅੱਧਾ ਕਿਲੋਮੀਟਰ ਵੀ ਕਿਤੇ ਜਾਣਾ ਹੈ ਨਾ, ਮੈਂ ਪੈਦਲ ਤੁਰ ਪੈਂਦਾ ਹੁੰਦਾ। ਉਹਦਾ ਮੈਨੂੰ ਫਾਇਦਾ ਹੁੰਦਾ ਹੈ, ਕਿਉਂਕਿ ਮੇਰਾ ਕੰਮ ਨਾ ਜ਼ਿਆਦਾ ਬੈਠਣ ਦਾ ਹੈ, ਕੰਮ ਜ਼ਿਆਦਾ ਬੈਠਣ ਦਾ ਕੰਮ ਹੈ, ਅਤੇ ਉਹ ਬੈਠਣ ਕਰਕੇ ਮੈਂ ਲੱਤਾਂ ਲੁੱਤਾਂ ਸਿੱਧੀਆਂ ਹੋ ਜਾਂਦੀਆਂ ਜਦ ਪੈਦਲ ਜਾਈਦਾ। ਉੱਦਾਂ ਸਕੂਟਰ ਖੜ੍ਹਾ ਹੁੰਦਾ, ਗੱਡੀ ਖੜ੍ਹੀ ਹੁੰਦੀ ਹੈ, ਮੈਂ ਫਿਰ ਪੈਦਲ ਹੀ ਤੁਰ ਪੈਂਦਾ ਹੁੰਦਾ। ਅਤੇ ਪੈਦਲ ਭਾਜੀ ਇਹ ਮੈਨੂੰ ਮਿਲੇ ਸੀਗੇ ਭਾਜੀ ਹੁਣੀ ਜਸਵੀਰ ਮਹਿੰਗਰੋਵਾਲ ਤੋਂ, ਅਤੇ ਇਹਨੀ ਮੈਨੂੰ ਪਛਾਣ ਲਿਆ। ਮੈਂ ਤਾਂ ਹੁਣ ਫਿਰ ਫਸਟ ਟਾਈਮ ਮਿਲਿਆ ਇਹਨਾਂ ਨੂੰ। ਚਲੋ ਵਧੀਆ ਲੱਗਾ ਤੁਹਾਨੂੰ ਮਿਲ ਕੇ।
ਮੈਂ ਮੈਲਬੌਰਨ 'ਚ ਹੁਣ ਨਹੀਂ ਰਹਿੰਦਾ, ਮੈਂ 24 ਸਾਲ ਪਹਿਲਾਂ ਮੈਲਬੌਰਨ 'ਚ ਸੀਗਾ। ਮੈਂ 4 ਕੁ ਸਾਲ ਰਿਹਾ ਉੱਥੇ। ਮੈਂ ਮੈਲਬੌਰਨ 'ਚ ਕਈ ਜਗ੍ਹਾ ਬਦਲੀਆਂ ਸੀ। ਮੈਂ ਪ੍ਰੈਸਟਨ ਵੀ ਰਿਹਾ, ਥੋਮਬਰੀ, ਪ੍ਰੈਸਟਨ, ਐਲਬੀਅਨ ਸਟਰੀਟ 'ਤੇ ਵੀ ਰਿਹਾ। ਉਹ ਪਤਾ ਨਹੀਂ ਕਿੱਥੇ ਪੈਂਦੀ, ਕੋਬਰਗ 'ਚ ਪੈਂਦੀ ਆ, ਪਤਾ ਨਹੀਂ ਕਿੱਥੇ ਪੈਂਦੀ ਹੈ, ਕਿਆ ਕਹਿੰਦੀ ਮੈਨੂੰ ਨਹੀਂ ਪਤਾ, ਉਹ ਚੇਤਾ ਭੁੱਲ ਗਿਆ। ਰੈਜ਼ਰਵਾਇਰ ਵੀ ਰਿਹਾ, ਥੋਮਸ ਟਾਊਨ, ਇੱਥੇ ਕਈ ਕਈ ਜਗ੍ਹਾ ਰਿਹਾ। ਮੈਂ ਪਰਥ 'ਚ ਰਹਿੰਦਾ, ਟੈਕਸੀ ਚਲਾਉਣਾ। ਠੀਕ ਹੈ ਜੀ, ਬਹੁਤ ਵਧੀਆ। ਵਨ ਲਾਈਫ, ਠੀਕ ਹੈ। ਪਰਥ, ਠੀਕ, ਵਧੀਆ। ਪਰਥ ਨਹੀਂ ਮੈਂ ਕਦੇ ਗਿਆ ਜ਼ਿੰਦਗੀ 'ਚ। ਸਾਡੇ ਪਿੰਡ ਦੇ ਰਹਿੰਦੇ ਆ ਬੰਦੇ। ਟਾਰਨੈਟ, ਟਾਰਨੈਟ ਇਹ ਕਿੱਥੇ ਕੁ ਹੈ ਟਾਰਨੈਟ? ਕੋਬਰਗ ਵੀ ਘੁੰਮੇ ਹੋਏ ਆ ਮੈਂ ਜ਼ਿਆਦਾ ਨਾ। ਉਹ ਪੁਰਾਣੇ, ਹੁਣ ਨਾ ਨਵੇਂ ਸਬਰਬ ਬਣ ਗਏ ਆ ਕਾਫੀ। ਮੈਨੂੰ ਨਵੇਂ ਨਾਮ, ਜਿੱਦਾਂ ਕੋਈ ਬੰਦੇ ਮੈਸੇਜ ਆਉਂਦੇ ਆ, ਉਹ ਬਿਲਕੁਲ ਨਵੇਂ ਲੱਗਦੇ ਆ। ਉਹ ਸਾਨੂੰ ਤਾਂ ਉਸ ਟਾਈਮ ਦੇ ਜਿਹੜੇ ਮੇਨ ਮੇਨ ਸਬਰਬ ਹੈ, ਉਹੀ ਚੇਤੇ ਹੁੰਦੇ ਸੀਗੇ। ਫੁੱਟਸਕਰੇ ਹੋਇਆ, ਕਿਆ ਕਰੇਗੀ ਬਰਨ, ਇੱਦਾਂ ਇੱਦਾਂ ਵਾਲੇ, ਠੀਕ ਹੈ ਨਾ। ਮੈਂ ਇੰਡੀਆ ਰਹਿਣਾ ਚਾਹੁੰਦਾ, ਇੱਥੇ ਮੇਰਾ ਦਿਲ ਨਹੀਂ। ਯਾਰ, ਦਿਲ ਤਾਂ ਲਾਣਾ ਪੈਣਾ। ਜੇ ਤੁਸੀਂ ਦੇਖੋ, ਦਿਲ ਲਾਣਾ ਪੈਣਾ, ਦਿਲ ਜੇ ਤੁਸੀਂ ਚਾਰ ਪੈਸੇ ਕਮਾਉਣਾ ਚਾਹੁੰਦੇ ਹੋ ਨਾ, ਤਾਂ ਦਿਲ ਲਾਣਾ ਪੈਣਾ। ਇੰਡੀਆ ਦੇ ਵਿੱਚ ਜੇ ਤਾਂ ਤੁਸੀਂ ਕੋਈ ਕੰਮਕਾਰ, ਜੇ ਤਾਂ ਇੰਡੀਆ ਦੇ ਵਿੱਚ ਕੋਈ ਤੁਸੀਂ ਕੰਮਕਾਰ ਕਰ ਸਕਦੇ ਆ, ਫਿਰ ਤਾਂ ਇੱਥੇ ਆਉਣ ਦਾ ਫਾਇਦਾ। ਇੱਥੇ ਤਾਂ ਯਾਰ ਜੋਬਾਂ ਨਹੀਂ ਮਿਲਦੀਆਂ ਹੈਗੀਆਂ, ਜੋਬਾਂ ਘੱਟ ਅਵੇਲੇਬਲ ਹੈ। ਜੇ ਹੈ ਤਾਂ ਉਹਨਾਂ ਦੇ ਪੈਸੇ ਘੱਟ ਹੈ। ਸਾਡਾ ਪੰਜਾਬੀਆਂ ਦਾ ਨਾ ਗੁਜ਼ਾਰਾ ਘੱਟ ਹੁੰਦਾ ਹੈ। ਜੇ ਕੋਈ ਬਿਜ਼ਨਸ ਕਰ ਸਕਦੇ ਹੋ, ਪੈਸਾ ਹੈ, ਅਤੇ ਫਿਰ ਪੈਸੇ ਹੈਗੇ ਇੱਥੇ। ਬਿਜ਼ਨਸ 'ਚ ਪੈਸੇ ਵਧੀਆ ਹੈ, ਆਸਟ੍ਰੇਲੀਆ ਜਿੰਨੇ ਹੀ ਪੈਸੇ ਹੈ ਇੱਥੇ, ਉਨੇ ਕਮਾ ਸਕਦੇ ਤੁਸੀਂ। ਬਸ ਸਕਿੱਲ ਕੋਈ ਨਾ ਕੋਈ ਹੋਣਾ ਚਾਹੀਦਾ। ਬਿਜ਼ਨਸ ਵੀ ਇੱਦਾਂ ਵੀ ਨਹੀਂ ਉਹ ਵੀ ਖੋਲ੍ਹ ਸਕਦੇ ਇੱਥੇ ਇੰਡੀਆ ਦੇ ਵਿੱਚ ਆ ਗਏ ਜੀ, ਬਿਜ਼ਨਸ ਖੋਲ੍ਹ ਲਿਆ ਜੀ, ਚੱਲ ਪਿਆ, ਇੱਦਾਂ ਨਹੀਂ ਚੱਲਦਾ ਹੁੰਦਾ। ਉਹਨੂੰ ਚਲਾਉਣ ਲਈ ਤੁਹਾਨੂੰ ਪਹਿਲਾਂ ਐਕਸਪੀਰੀਅੰਸ ਤੁਹਾਨੂੰ ਲੈਣਾ ਪੈਣਾ ਹੈ ਵੀ ਕਿੱਦਾਂ ਕਿਆ ਹੈ, ਇੱਥੇ ਦੀ ਕੰਡੀਸ਼ਨਸ ਕਿਆ ਹੈ, ਇੱਥੇ ਦਾ ਕੀ ਹੈ। ਨਹੀਂ, ਬਿਜ਼ਨਸ ਕੋਈ ਵੀ ਕਰ ਸਕਦੇ ਤੁਸੀਂ, ਜ਼ਰੂਰੀ ਨਹੀਂ ਹੈਗਾ। ਮੈਂ ਕਿਸੇ ਦੀ Suggestion ਤਾਂ ਨਹੀਂ ਮੈਂ ਦੇ ਸਕਦਾ ਕਿ ਮੈਂ ਤਾਂ ਆਪਣਾ ਹੀ ਖੁਦ ਦਾ ਕਰਦਾ ਹਾਂ। ਮੇਰੇ ਕੋਲ ਜੋ ਮੇਰੇ ਕੋਲ ਸਕਿੱਲ ਸੀਗਾ, ਮੈਂ ਉਹਦੇ ਹਿਸਾਬ ਨਾਲ ਆਪਣਾ ਕੰਮ ਕੀਤਾ। ਮੈਂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਇੱਥੇ, ਮੈਨੂੰ 24 ਸਾਲ ਹੋ ਗਏ ਆ। ਅਤੇ ਮੈਂ ਬੰਦੇ ਮੈਂ ਦੋ ਤਿੰਨ ਰੱਖੇ ਹੋਏ ਆ। ਸਤਿ ਸ਼੍ਰੀ ਅਕਾਲ ਜੀ ਹਰਨੇਕ ਸਿੰਘ। ਅਤੇ ਪਰ ਉਹ ਬੰਦੇ ਨਹੀਂ ਕੰਮ ਕਰਦੇ। ਸੱਚੀ ਹੁਣ ਗੱਲ ਬੁਰੀ ਲੱਗਣੀ ਬਹੁਤਿਆਂ ਨੂੰ, ਬੰਦੇ ਇੱਥੇ ਬੰਦਿਆਂ ਦੇ ਸਿਰ 'ਤੇ ਕੰਮ ਨਹੀਂ ਹੁੰਦੇ, ਤੁਹਾਨੂੰ ਖੁਦ ਕਰਨਾ ਪੈਣਾ ਕੰਮ ਉਹਨਾਂ ਦੇ ਨਾਲ। ਮੈਂ ਖੁਦ ਕਰਦਾ ਹੁੰਦਾ ਕੰਮ। ਮੈਂ ਆਪਣੀ ਦੁਕਾਨ, ਆਪਣੇ ਉੱਥੇ ਕੰਮ 'ਤੇ ਜਾ ਕੇ ਮੈਂ ਇੱਦਾਂ ਲੱਤਾਂ ਪਸਾਰ ਕੇ ਕੁਰਸੀ 'ਤੇ ਨਹੀਂ ਬੈਠਦਾ ਵੀ ਲੱਤ 'ਤੇ ਲੱਤ ਰੱਖੀ ਹੈ ਵੀ ਚਲੋ ਕਰੋ ਕੰਮ, ਇੱਦਾਂ ਨਹੀਂ। ਜਿਹੜੇ ਬੰਦੇ ਰੱਖੇ ਹੋਏ ਆ ਨਾ, ਉਹਨਾਂ ਦੇ ਬਰਾਬਰ ਕੰਮ ਕਰੀਦਾ, ਉਹਨਾਂ ਨੂੰ ਕੰਮ ਦੇਈਦਾ, ਉਹਨਾਂ ਨੂੰ ਟਾਈਮ ਲਾਈਨ ਦੇਈਦੀ ਹੈ, ਇੰਨੇ ਟਾਈਮ 'ਤੇ ਕੰਮ ਚਾਹੀਦਾ ਹੈ। ਖੁਦ ਕਰਨਾ ਪੈਂਦਾ ਕੰਮ, ਤਾਂ ਬੰਦੇ ਕਰਦੇ ਕੰਮ। ਬਹੁਤੇ ਬੰਦੇ ਇੱਥੇ ਕੰਮ ਕਰਕੇ ਰਾਜੀ ਨਹੀਂ ਹੈਗੇ। ਤੁਸੀਂ ਬੰਦਿਆਂ ਦੇ ਸਿਰ 'ਤੇ ਕੰਮ ਛੱਡ ਜਾਓ, ਮੈਂ ਕਹਿੰਦਾ ਤੁਹਾਨੂੰ ਪੂਰੀ ਐਵਰੇਜ ਮਿਲਣੀ ਹੀ ਨਹੀਂ ਕੰਮ ਦੀ। ਬਹੁਤੇ ਬੰਦਿਆਂ ਦੇ ਕੰਮ ਇਸੀ ਚੱਕਰ ਦੇ ਵਿੱਚ ਖਰਾਬ ਹੋਏ ਆ ਇੱਥੇ ਬਿਜ਼ਨਸ, ਇਸੇ ਚੱਕਰ 'ਚ ਖਰਾਬ ਹੁੰਦੇ ਆ ਇੱਥੇ ਬਿਜ਼ਨਸ। ਬੰਦਿਆਂ ਦੇ ਸਿਰ 'ਤੇ ਕੰਮ ਨਹੀਂ ਚੱਲਦੇ, ਖੁਦ ਕਰਨਾ ਪੈਂਦਾ। ਜਿੱਦਾਂ ਬਾਹਰਲੇ ਦੇਸ਼ਾਂ 'ਚ ਖੁਦ ਕਰਦੇ ਆ ਨਾ ਕੰਮ, ਇੱਦਾਂ ਇੱਥੇ ਖੁਦ ਕਰਨਾ ਪੈਣਾ। ਜਾਂ ਫਿਰ ਬੜੇ ਸਕੇਲ 'ਤੇ ਕੰਮ ਹੁੰਦੇ, ਮੂਹਰੇ ਬੰਦਾ ਕਿਸੇ ਨੂੰ ਠੇਕਾ ਦੇ ਦਿੰਦੇ ਆ ਜਾਂ ਮੈਨੇਜਰ ਰੱਖ ਦਿੰਦੇ ਆ ਵੀ ਤੈਂ ਮੈਨੂੰ ਇੰਨੇ ਪੈਸੇ ਦੇਣੇ ਆ, ਤੂੰ ਆਹ ਕੰਮ ਚਲਾਉਣਾ ਆ, ਜਾਂ ਇੱਦਾਂ ਚੱਲਦੇ ਆ। ਇਹੀ ਕੁਛ ਹੈ। ਅਤੇ ਮੈਂ ਤੁਹਾਨੂੰ ਨਾ ਇੱਕ ਸਟੋਰੀ ਸੁਣਾਉਣੀ ਆ, ਉਹ ਤੋਂ ਬਾਅਦ ਮੈਂ ਵੀਡੀਓ ਇਹੋ ਸਮਾਪਤ ਕਰ ਦੇਣੀ ਹੈ। ਬਾਕੀ ਜੇ ਤੁਸੀਂ ਕੋਈ ਸਵਾਲ ਮੈਨੂੰ ਕਰੋਗੇ, ਮੈਂ ਉਹਦਾ ਜਵਾਬ ਇਸ ਸਟੋਰੀ ਤੋਂ ਬਾਅਦ ਜ਼ਰੂਰ ਦੇਵਾਂਗਾ। ਨੰਗਲ ਚੱਕਰ ਲਾਓ ਵੀਰ ਜੀ ਮੇਰੇ, ਮਾਰੋ ਨਿਆ ਨੰਗਲ ਚੱਕਰ, ਡੈਮ ਦੇਖਣਾ ਭਾਖੜਾ। ਮੈਂ ਦੇਖ ਕੇ ਆ ਭਾਖੜਾ, ਉੱਥੇ ਵੀਡੀਓ ਨਹੀਂ ਬਣਾ ਸਕਦੇ ਅਸੀਂ, ਅਲਾਊਡ ਨਹੀਂ ਹੈਗਾ। ਮੈਂ ਨੰਗਲ ਕਈ ਵਾਰੀ ਆ ਕੇ ਗਿਆ, ਇੱਕ ਦੋ ਵਾਰੀ ਨੰਗਲ ਗਿਆ ਮੈਂ, ਅਤੇ ਭਾਖੜਾ ਡੈਮ ਵੀ ਮੈਂ ਦੋ ਕੁ ਵਾਰ ਦੇਖਿਆ ਆ। ਉੱਥੇ ਮੈਨੂੰ ਲੱਗਦਾ ਵੀਡੀਓ ਨਹੀਂ ਬਣਾ ਸਕਦੇ, ਇਹਦਾ ਪੰਗਾ ਹੈ। ਅਤੇ ਔਰ ਥੋੜ੍ਹੀ ਜਿਹੀ ਉਹਨਾਂ ਨੂੰ ਆਪਣੀ ਸੇਫਟੀ ਲਈ ਉਹ ਇੱਦਾਂ ਹੀ ਕਰਦੇ ਆ। ਮੈਂ ਹੁਣ ਸਟੋਰੀ ਸੁਣਾ ਦੇਵਾਂ ਇੱਕ।
ਹੈੱਡਫੋਨ ਲੈ।
ਚਲੋ, ਇੱਕ ਵਾਰ ਨਾ, ਹਾਂਜੀ, ਪ੍ਰੋਹਿਬਿਟਡ ਹੈ। ਹਾਂ, ਗੱਲ ਸੁਣਾਉਣਾ। ਇੱਕ ਵਾਰ ਨਾ ਮਹਾਤਮਾ ਬੁੱਧ ਬੈਠੇ ਸੀਗੇ, ਉਹਨਾਂ ਕੋਲ ਨਾ ਇੱਕ ਮਹਾਜਨ, ਮਹਾਜਨ ਤੁਹਾਨੂੰ ਪਤਾ ਕੌਣ ਹੁੰਦਾ ਹੈ, ਜਿਹੜਾ ਬਿਜ਼ਨਸ ਕਰਦੇ ਆ ਬਾਣੀਏ ਲੋਕ। ਮਹਾਜਨ ਨਾ, ਕੋਈ ਮਹਾਜਨ ਕਹਿ ਲਓ ਜਾਂ ਕੋਈ ਤਕੜਾ ਬੰਦਾ ਕਹਿ ਲਓ, ਉਹ ਉਹਦੇ ਕੋਲ ਪਹੁੰਚਿਆ ਸਾਹੋ ਸਾਹ, ਜਿੱਦਾਂ ਬਹੁਤ ਤੇਜ਼ ਤੁਰਦਾ ਆਇਆ। ਉਹਨੇ ਆਉਂਦੇ ਨੇ ਨਾ ਮਹਾਤਮਾ ਬੁੱਧ ਨੂੰ ਇਹੀ ਪੁੱਛਿਆ ਵੀ ਮੈਨੂੰ ਦੱਸੋ ਧਰਮ ਕਿਆ ਚੀਜ਼ ਹੈ।
ਮਹਾਤਮਾ ਬੁੱਧ ਨੇ ਦੇਖ ਲਿਆ ਵੀ ਉਹ ਹਫਿਆ ਆਇਆ ਹੈ। ਉਹ ਕਹਿੰਦੇ ਆ ਜਾ, ਅੰਦਰ ਆ ਜਾ, ਪਹਿਲਾਂ ਆਰਾਮ ਨਾਲ ਬੈਠ, ਪਾਣੀ ਪੂਣੀ ਪੀ। ਪਾਣੀ ਪੂਣੀ ਪਿਲਾਇਆ। ਕਹਿੰਦਾ ਜੀ ਚਲੋ ਹੁਣ ਦੱਸੋ ਧਰਮ ਕਿਆ ਚੀਜ਼ ਹੈ। ਉਹ ਵੀ ਕਹਿੰਦਾ ਵੀ ਦੇਖੀਏ ਮਹਾਤਮਾ ਬੁੱਧ ਨੂੰ ਪਤਾ ਵੀ ਹੈ ਕਿ ਧਰਮ ਦੀ ਵਿਆਖਿਆ ਕੀ ਕਰਦਾ ਹੈ। ਮਹਾਤਮਾ ਬੁੱਧ ਨੇ ਜਾਂਚ ਲਿਆ ਸੀ ਜਿਸ ਹਿਸਾਬ ਨਾਲ ਉਹ ਆਇਆ ਸੀਗਾ ਹਫਿਆ ਹਫਿਆ ਦੌੜਾ ਦੌੜਾ। ਕਹਿੰਦੇ ਇੱਦਾਂ ਕਰ, ਬਾਹਰ ਜਾ, ਮਤਲਬ ਇਸ ਕੁਟੀਆ ਤੋਂ ਬਾਹਰ ਆਪਣੇ ਜੋੜੇ ਵੀ ਦੇਖ ਕੇ ਆ, ਮਤਲਬ ਆਪਣੀਆਂ ਜੁੱਤੀਆਂ ਅਤੇ ਮੇਰੀਆਂ ਜੁੱਤੀਆਂ ਵੀ ਦੇਖ ਕੇ ਆ, ਮਤਲਬ ਮੇਰੇ ਜੋੜੇ ਵੀ ਦੇਖ ਕੇ ਆ ਅਤੇ ਫਿਰ ਆ ਕੇ ਦੱਸੀਂ। ਉਹ ਦੇਖ ਕੇ ਉਹ ਬਾਹਰ ਗਿਆ ਪਹਿਲਾਂ, ਬਾਹਰ ਦੇਖ ਕੇ ਜੋੜੇ ਆ ਗਿਆ। ਕਹਿੰਦਾ ਮਹਾਤਮਾ ਬੁੱਧ ਪੁੱਛਿਆ ਵੀ ਦੱਸ ਤੇਰੇ ਜੋੜੇ ਕਿੱਦਾਂ ਪਏ ਆ? ਕਹਿੰਦਾ ਮੇਰੇ ਜੋੜੇ ਇੱਕ ਇੱਧਰ ਪਿਆ, ਇੱਕ ਇੱਧਰ ਪਿਆ, ਮਤਲਬ ਅੱਗੜ ਤੁੱਗੜ ਜਿਹੇ ਪਏ ਆ, ਮਤਲਬ ਆਹ ਪਿਆ ਉਹ ਪਿਆ ਇੱਦਾਂ ਪਏ ਆ, ਇੱਕ ਪਿੱਛੇ ਜਿਹਾ ਪਿਆ, ਇੱਕ ਮੂਹਰੇ ਜਿਹਾ ਪਿਆ। ਫਿਰ ਕਹਿੰਦਾ ਜਾ ਮੇਰੇ ਜੋੜੇ ਦੇਖੇ? ਕਹਿੰਦਾ ਹਾਂ ਦੇਖੇ ਆ। ਕਹਿੰਦਾ ਮੇਰੇ ਜੋੜੇ ਦੱਸ ਕਿੱਦਾਂ ਪਏ ਆ? ਕਹਿੰਦਾ ਜੀ ਉਹ ਬਿਲਕੁਲ ਤਰਤੀਬ 'ਚ ਪਏ ਆ। ਅਤੇ ਮਹਾਤਮਾ ਬੁੱਧ ਪਤਾ ਕੀ ਕਹਿੰਦੇ? ਕਹਿੰਦੇ ਬਸ ਇਹੀ ਧਰਮ ਹੈ। ਕਹਿੰਦਾ ਆਪਣੀ ਜ਼ਿੰਦਗੀ 'ਚ ਅਨੁਸ਼ਾਸਨ, ਸਹਿਜਤਾ ਅਤੇ ਤਰਤੀਬਤਾ ਲਿਆਓ, ਇਹੀ ਧਰਮ ਹੈ। ਮੈਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ, ਮੈਂ ਤੁਹਾਡੇ ਨਾਲ ਇਹ ਸਾਂਝੀ ਕੀਤੀ ਹੈ ਵੀ ਧਰਮ ਹਮੇਸ਼ਾ ਆਪਾਂ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ। ਇੱਥੇ ਕੀ ਹੁੰਦਾ ਹੈ ਨਾ, ਨਾ ਤਾਂ ਸਹਿਜਤਾ ਹੈ, ਲੋਕ ਧਰਮ ਨੂੰ ਸਹਿਜ ਤਰੀਕੇ ਨਾਲ ਲੈਂਦੇ ਹੈ, ਨਾ ਕੋਈ ਤਰਤੀਬ ਹੈ, ਨਾ ਹੀ ਕੋਈ ਅਨੁਸ਼ਾਸਨ ਹੈ। ਸੋ ਇਹੀ ਧਰਮ ਹੁੰਦਾ ਹੈ, ਸਹਿਜ ਤਰੀਕੇ ਨਾਲ ਪਾਠ ਪੂਜਾ ਕਰੋ ਅਤੇ ਸਾਰਿਆਂ ਨਾਲ ਪਿਆਰ ਕਰੋ। ਹਰੇਕ ਬੰਦੇ ਨੇ ਇਹ ਸੋਚੋ ਵੀ ਮੇਰੀ ਗੱਲ ਨਾਲ ਦੂਜਾ ਬੰਦਾ ਦੁਖੀ ਨਾ ਹੋਵੇ, ਹਰਟ ਨਾ ਹੋਵੇ। ਇਹੀ ਕੁਛ ਚੀਜ਼ਾਂ ਹੁੰਦੀਆਂ। ਹੋਰ ਬਹੁਤਾ ਧਰਮ ਦੇ ਵਿੱਚ ਤੁਹਾਨੂੰ ਕੁਛ ਬਹੁਤੇ ਪਖੰਡ ਕਰਨ ਦੀ ਲੋੜ ਨਹੀਂ, ਕੋਈ ਬਹੁਤੇ ਚੱਕਰ ਕਰਨ ਦੀ ਲੋੜ ਹੀ ਨਹੀਂ ਹੈਗੀ। ਕੁਛ ਚੀਜ਼ਾਂ ਜਿਹੜੀਆਂ ਮਹਾਤਮਾ ਬੁੱਧ, ਗੁਰੂ ਨਾਨਕ ਦੇਵ ਜੀ ਜਾਂ ਹੋਰ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਹੈ ਸਾਨੂੰ ਦੱਸ ਕੇ ਗਏ ਆ, ਉਹ ਪੰਜ ਚਾਰ ਚੀਜ਼ਾਂ 'ਤੇ ਅਮਲ ਕਰ ਲਓ, ਹੋਰ ਜ਼ਿੰਦਗੀ 'ਚ ਕੁਛ ਕਰਨ ਦੀ ਲੋੜ ਨਹੀਂ। ਬਸ ਇਹੀ ਸੀਗਾ, ਮੈਂ ਇਹ ਕਹਾਣੀ ਮੈਂ ਸੁਣਾਉਣੀ ਸੀਗੀ, ਬਾਕੀ ਗੱਲਾਂ ਵੀ ਕਰਨੀਆਂ ਸੀ ਤੁਹਾਡੇ ਨਾਲ। ਅਤੇ ਹੁਣ ਦੱਸੋ, ਹੁਣ ਕੋਈ ਵੀ ਅੱਗੇ ਗੱਲਬਾਤ। ਮੇਰੇ ਕੋਲ 5-7 ਮਿੰਟ ਹੈਗੇ ਆ, 5-7 ਮਿੰਟ, ਮੈਂ 15 ਮਿੰਟ ਲਈ ਹੀ live ਹੋਣਾ ਸੀਗਾ ਸਿਰਫ, ਅਜੇ 13 ਮਿੰਟ ਹੋਏ ਆ। I just got back from Punjab. ਅੱਛਾ ਗੁਰਪਾਲ ਸਿੰਘ ਜੀ, ਹਾਂਜੀ, ਗੁਰਪਾਲ ਸਿੰਘ ਜੀ, ਜਿਹੜਾ ਪੰਜਾਬ ਆਉਂਦਾ ਆ ਨਾ, ਉਹਨੂੰ ਜਾਣਾ ਮੁਸ਼ਕਲ ਹੋ ਜਾਂਦਾ। ਜਦੋਂ ਬਾਹਰੋਂ ਬੰਦਾ ਆਉਂਦਾ ਹੈ ਨਾ, ਛੁੱਟੀ ਕਈ ਵਾਰੀ ਟਾਈਮ ਨਹੀਂ ਹੁੰਦਾ। ਮੈਨੂੰ ਪਤਾ ਹੈ ਹਰੇਕ ਦੀਆਂ ਮਜਬੂਰੀਆਂ, ਬਾਹਰ ਵਾਲੇ ਲੋਕਾਂ ਦੀਆਂ, NRIs ਦੀਆਂ ਮਜਬੂਰੀਆਂ ਹੁੰਦੀਆਂ, ਕੰਮ 'ਚ ਛੁੱਟੀ ਲਿਮਟਿਡ ਹੁੰਦੀ ਹੈ। ਕਈ ਵਾਰੀ ਬੰਦੇ ਵਿਚਾਰੇ 10 ਕੁ ਦਿਨ ਲਈ ਜਾਂ 15 ਦਿਨ ਲਈ ਆਉਂਦੇ ਆ, ਕਹਿੰਦੇ ਬੜੀ ਛੇਤੀ ਛੇਤੀ ਆਉਂਦੇ ਆ, ਪਰ 10-15 ਦਿਨ ਇਨਫ ਨਹੀਂ ਹੁੰਦੇ, ਘੱਟੋ ਘੱਟ 2 ਮਹੀਨੇ ਲਈ ਆਇਆ ਕਰੋ। ਪਹਿਲੇ 10 ਦਿਨ, 10-15 ਦਿਨ ਪਹਿਲੇ ਤਾਂ ਰਿਸ਼ਤੇਦਾਰਾਂ ਨੂੰ ਮਿਲਦਿਆਂ ਲੰਘ ਜਾਂਦੇ ਆ, ਫਿਰ 15-20 ਦਿਨ ਸ਼ੋਪਿੰਗ 'ਚ ਲੰਘ ਜਾਂਦੇ ਆ, ਉਹ ਘਰਦਿਆਂ ਨੂੰ ਫਿਰ ਚੰਗੀ ਤਰ੍ਹਾਂ ਮਿਲੇ ਹੀ ਨਹੀਂ ਹੁੰਦਾ। ਫਿਰ ਘਰਦਿਆਂ ਲਈ ਵੀ ਟਾਈਮ ਚਾਹੀਦਾ ਹੈ ਸਾਰਿਆਂ ਲਈ। ਹਾਂ, ਮਨੀ ਸਿੰਘ ਜੀ, ਮੈਨੂੰ ਕਨੈਕਟ ਕਰਨ ਲਈ ਤੁਸੀਂ ਮੇਰੇ ਇੰਸਟਾਗ੍ਰਾਮ ਜਾਂ ਫੇਸਬੁੱਕ ਦਾ ਨਾ ਮੈਂ ਆਪਣੀ ID ਦੇ ਉੱਤੇ ਸ਼ੇਅਰ ਕੀਤਾ ਆ ਫੇਸਬੁੱਕ ਅਤੇ ਇੰਸਟਾਗ੍ਰਾਮ, ਉਹਦੇ 'ਤੇ ਮੈਨੂੰ ਕਿਸੇ ਤਰ੍ਹਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਅਤੇ ਈਮੇਲ ਵੀ ਮੇਰੀ ਮੇਰੇ ਖਿਆਲ ਹੋਏਗੀ, ਮੇਰੇ ਇਸ ਚੈਨਲ 'ਤੇ ਹੋਏਗੀ ਈਮੇਲ ਵੀ। ਅਤੇ ਜਦੋਂ ਤੁਸੀਂ ਮੇਰੇ ਚੈਨਲ 'ਤੇ ਜਾਂਦੇ ਹੋ, ਉੱਥੇ ਅਬਾਊਟ ਦੇ ਵਿੱਚ ਮਿਲ ਜਾਏਗਾ ਤੁਹਾਨੂੰ, ਇੰਸਟਾਗ੍ਰਾਮ ਦਾ ਵੀ ਲਿੰਕ ਮਿਲ ਜਾਏਗਾ, ਮੇਰੀ ਫੇਸਬੁੱਕ ਦਾ ਲਿੰਕ, ਮੇਰਾ ਪੇਜ ਦਾ, ਉੱਥੇ ਤੁਸੀਂ ਮੈਨੂੰ ਗੱਲਬਾਤ ਕਰ ਸਕਦੇ ਹੋ, ਤੁਸੀਂ ਮੈਨੂੰ ਵੋਇਸ ਨੋਟ ਭੇਜ ਸਕਦੇ ਹੋ, ਮੈਂ ਰਿਪਲਾਈ ਜ਼ਰੂਰ ਕਰਦਾ ਹੁੰਦਾ ਹਰੇਕ ਵੋਇਸ ਨੋਟ ਦਾ, ਕੋਈ ਚੱਕਰ ਨਹੀਂ ਹੈਗਾ। ਅਤੇ ਕਿਹੜੀ ਏਜ ਵਿੱਚ ਇੰਡੀਆ ਆਉਣਾ ਚਾਹੀਦਾ ਪਰਮਾਨੈਂਟ? ਦੇਖੋ, ਏਜ ਦਾ ਕੋਈ ਬੰਧਨ ਨਹੀਂ ਹੈਗਾ।
ਦੋ ਤਿੰਨ ਮੈਂ ਜਵਾਬ ਦੇਵਾਂਗਾ ਸਾਰੀਆਂ ਗੱਲਾਂ ਦੇ। ਏਜ ਦਾ ਕੋਈ ਬੰਧਨ ਨਹੀਂ ਹੈਗਾ, ਕੋਈ ਲਿਮਿਟ ਨਹੀਂ ਹੈ। ਮੈਂ 25 ਸਾਲ ਦੀ ਏਜ 'ਚ ਵਾਪਸ ਆ ਗਿਆ ਸੀ। ਮੈਂ 21 ਸਾਲ ਦੀ ਏਜ 'ਚ ਗਿਆ ਸੀ, 25 ਸਾਲ 'ਚ ਵਾਪਸ ਆ ਗਿਆ। ਮੇਨ ਗੱਲ ਤੁਹਾਡੇ ਕੋਲ ਪੈਸਾ, ਫੰਡਸ ਕਿੰਨੇ ਅਵੇਲੇਬਲ ਹੈ ਤੁਹਾਡਾ ਇੰਡੀਆ ਦੇ ਵਿੱਚ। ਤੁਸੀਂ ਕੋਈ ਕੰਮ ਜੇ ਸ਼ੁਰੂ ਕਰਦੇ ਹੋ, ਮਤਲਬ ਇੱਥੇ ਤੁਸੀਂ ਸਰਵਾਈਵ ਕਰ ਸਕਦੇ ਹੋ। ਇਹ ਦੋ ਤਿੰਨ ਚੀਜ਼ਾਂ ਜ਼ਰੂਰੀ ਹੈ। ਇੰਡੀਆ ਦੇ ਵਿੱਚ ਤੁਹਾਡਾ ਘਰ ਬਣਿਆ ਹੋਇਆ ਹੈ, ਪੱਕਾ ਬਣਿਆ ਹੋਇਆ ਹੈ, ਤੁਹਾਨੂੰ ਪੈਸੇ ਤਾਂ ਨਹੀਂ ਤੁਹਾਨੂੰ ਲਾਉਣੇ ਪੈਣਗੇ, ਤੁਸੀਂ ਕਿੰਨੇ ਕੁ ਤਿਆਰ ਹੋ, ਇਹ ਏਜ ਮੈਟਰ ਨਹੀਂ ਕਰਦੀ। ਅਤੇ ਹੁਣ ਦੂਜਾ ਸਵਾਲ ਹੈਗਾ ਜੀ, ਗੁਰਪਾਲ ਸਿੰਘ ਤੁਸੀਂ ਲਿਖਿਆ ਜੀ, ਭਾਜੀ I notice how the ਪਿੰਡ is quite lot of youth gone abroad. ਹਾਂ ਦੇਖੋ, ਹਾਂਜੀ ਇੱਦਾਂ ਹੀ ਹੈ, ਪਿੰਡਾਂ ਦੇ ਪਿੰਡ ਬਾਹਰ ਚਲੇ ਗਏ ਆ ਬੱਚੇ, ਕਾਫੀ ਬੱਚੇ ਬਾਹਰ ਹੈ। ਮਤਲਬ ਇਹ ਕਹਿ ਸਕਦੇ ਹਾਂ ਜੀ 10 ਬੱਚੇ ਹੈ ਇੱਕ ਜਗ੍ਹਾ, ਉਹਨਾਂ 'ਚੋਂ 8 ਬਾਹਰ ਹੈ, 2 ਇੱਥੇ ਹੈ। ਸੋ ਇਹੋ ਹਾਂ ਚੇਂਜ ਹੋਏਗਾ, ਮੈਂ ਆਸ ਕਰਦਾ ਹਾਂ ਚੇਂਜ ਹੋਏਗਾ ਅੱਗੇ ਅੱਗੇ, ਕੋਸ਼ਿਸ਼ ਕਰਨਗੇ ਬੱਚੇ ਵਾਪਸ ਵੀ ਆਉਣਗੇ, ਪਰ ਇੰਨਾ ਨਹੀਂ ਮੈਂ ਕਹਿ ਸਕਦਾ ਤੁਹਾਨੂੰ ਵੀ ਸਾਰੇ ਹੀ ਆ ਜਾਣਗੇ। ਜੇ ਮਤਲਬ ਦੋ ਤਿੰਨ ਕੁ ਹੀ ਆਉਣਗੇ, ਜਿੰਨੇ ਜੇ 10 ਗਏ ਹੋਏ ਤਾਂ ਉਹ 'ਚੋਂ ਦੋ ਤਿੰਨ ਵਾਪਸ ਆਉਣਗੇ, 8 ਤਾਂ ਫਿਰ ਵੀ ਬਾਹਰ ਰਹਿਣਗੇ। ਇਹ ਜਿਹੜੀ ਇਹ ਚੇਂਜ ਹੁੰਦੀ ਹੈ, ਮਾਈਗ੍ਰੇਸ਼ਨ ਜਿਹੜੀ ਹੁੰਦੀ ਹੈ ਨਾ, ਇਹਨੂੰ ਰੋਕਣਾ ਮੁਸ਼ਕਲ ਹੁੰਦਾ ਬਹੁਤ। ਮਾਈਗ੍ਰੇਸ਼ਨ ਨੂੰ ਰੋਕਣਾ ਬਹੁਤ ਮੁਸ਼ਕਲ ਹੈ। ਰਿਵਰਸ ਮਾਈਗ੍ਰੇਸ਼ਨ ਹੋਏਗੀ 5-10%, 100% ਨਹੀਂ ਹੋਏਗੀ। ਅਤੇ ਕੁਛ ਹੀ ਬੰਦੇ ਆਉਂਦੇ ਆ ਜਿਨ੍ਹਾਂ ਦੇ ਹਾਲਾਤ ਅੱਛੇ ਹੈ, ਫਾਈਨੈਂਸ਼ੀਅਲ ਹਾਲਾਤ ਅੱਛੇ ਹੈ, ਉਹੀ ਵਾਪਸ ਆਉਣਗੇ। ਜਿਨ੍ਹਾਂ ਦੇ ਵਿਚਾਰੇ ਜਿਹੜੇ ਕਰਜ਼ਾ ਚੱਕ ਕੇ ਗਏ ਉਹ ਹੈ ਜਾਂ ਜਿਨ੍ਹਾਂ ਦੇ ਹਾਲਾਤ ਨਹੀਂ ਅੱਛੇ ਹੈ, ਉਹ ਕਿਸ ਤਰ੍ਹਾਂ ਵਾਪਸ ਆ ਜਾਣਗੇ? ਮੁਸ਼ਕਲ ਹੈ ਉਹਨਾਂ ਦਾ, ਉਹ ਵਾਪਸ ਨਹੀਂ ਆ ਸਕਦੇ। ਅਤੇ ਵੀਰ ਜੀ ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ। ਹਾਂ, ਇਹ ਆਵਾਜ਼ ਬਾਰੇ ਨਾ ਮੈਨੂੰ ਕਾਫੀ ਜਣਿਆਂ ਨੇ ਕਿਹਾ ਹੈ। ਇੱਕ ਮੇਰੀ ਪਿੱਛੇ ਜਿਹੇ ਇੰਟਰਵਿਊ ਹੋਈ ਸੀ ਬੀ ਸੋਸ਼ਲ ਚੈਨਲ 'ਤੇ, ਮੇਰੀ ਅਤੇ ਮੇਰੀ ਵਾਈਫ ਦੀ। ਉਸ ਟਾਈਮ ਉਹਨਾਂ ਦੇ ਐਂਕਰ ਜਿਹੜੇ ਰੁਪਿੰਦਰ ਕੌਰ ਸੰਧੂ ਹੈ, ਉਹਨੇ ਵੀ ਮੈਨੂੰ ਕਿਹਾ ਸੀਗਾ, ਕਹਿੰਦੀ ਤੁਹਾਡੀ ਆਵਾਜ਼ ਨਾ ਡਾਕੂਮੈਂਟਰੀਆਂ ਪਿੱਛੇ ਬੋਲਣ ਵਾਲੀ ਹੈ, ਕਹਿੰਦੀ ਤੁਸੀਂ ਨਾ ਆਪਣੇ ਚੈਨਲ 'ਤੇ ਜਾਣਕਾਰੀ ਵਾਲੇ ਇੱਦਾਂ ਵੀਡੀਓ ਪਾ ਕੇ ਪਿੱਛੇ ਆਵਾਜ਼ ਕਰਕੇ ਪਾਇਆ ਕਰੋ। ਮੈਂ ਕਿਹਾ ਮੈਂ ਪਾਉਣਾ ਹੁੰਦਾ ਆ, ਪਰ ਮੇਰੇ ਕੋਲ ਟਾਈਮ ਲਿਮਟਿਡ ਹੁੰਦਾ ਆ ਅਤੇ ਜਾਣਕਾਰੀ ਵਾਲੇ ਵੀਡੀਓ ਵੀ ਨਾ ਪਾਉਣ ਲਈ ਟਾਈਮ ਲੱਗਦਾ ਹੈ, ਜਾਣਕਾਰੀ ਹਾਸਲ ਵੀ ਕਰਨੀ ਪੈਂਦੀ ਵੀ ਮੈਂ ਸਹੀ ਜਾਣਕਾਰੀ ਦੇ ਰਿਹਾ ਹਾਂ, ਇਹ ਦੇਖਣਾ ਪੈਂਦਾ। ਉਹੀ ਗੱਲ ਉਹ ਨਾ ਵੀ ਬੇਇੱਜ਼ਤੀ ਹੋ ਜਾਵੇ ਬਾਅਦ 'ਚ, ਗੱਲ ਕੁਛ ਹੋਰ ਹੀ ਨਿਕਲੇ, ਅਗਲਾ ਕਹਿੰਦੇ ਵੀ ਯਾਰ ਤੂੰ ਤਾਂ ਝੂਠ ਹੀ ਬੋਲੀ ਜਾਂਦਾ।
ਹਾਂ, you are the moral for the others go to abroad. ਦੇਖੋ, ਮੈਂ ਬਾਹਰ ਜਾਣ ਬਾਰੇ ਕਿਸੇ ਨੂੰ ਮਨ੍ਹਾ ਨਹੀਂ ਕਰਦਾ, ਬਾਹਰ ਜਾਣਾ ਚਾਹੀਦਾ ਹੈ, ਬੰਦੇ ਨੂੰ ਪਤਾ ਲੱਗਦਾ ਦੀਨ ਦੁਨੀਆ ਦਾ। ਜੇ ਕੋਈ ਸਿੱਖਣਾ ਚਾਹੁੰਦਾ ਹੈ ਤਾਂ ਉਹਨੂੰ ਬਾਹਰ ਜਾ ਕੇ ਮਿਹਨਤ ਕਰਨੀ ਚਾਹੀਦੀ, ਉਹ ਸਿੱਖ ਕੇ ਵਾਪਸ ਆ ਜਾਵੇ, ਇੱਥੇ ਕੰਮ ਕਰੇ ਤਾਂ ਵਧੀਆ ਗੱਲ ਹੈ। ਜੇ ਉਹਦੇ ਕੋਲ ਫੰਡ ਹੈਗੇ ਹੈ, ਇੱਥੇ ਇੰਡੀਆ ਦੇ ਵਿੱਚ ਸਭ ਕੁਛ ਹੈਗਾ ਹੈ, ਤਾਂ ਉਹ ਇੱਥੇ ਕਰ ਸਕਦਾ ਹੈ। ਇੰਡੀਆ ਦੇ ਵਿੱਚ ਆਵੇ ਤਾਂ ਇੱਥੇ ਵੀ ਕੋਈ ਬਹੁਤ ਬੜੀ ਮੰਡੀ ਹੈ ਇੰਡੀਆ, ਬਹੁਤ ਬੜੀ ਕੰਜ਼ਿਊਮਰ, ਬਹੁਤ ਵੱਡੀ ਮੰਡੀ ਹੈ। ਜੇ ਕੰਮ ਕਰਨਾ ਤਰੀਕੇ ਨਾਲ ਇੱਥੇ ਵੀ ਕਰ ਸਕਦਾ, ਇੱਕ ਹੋਰ ਤਰੀਕੇ ਨਾਲ ਵੀ ਕੰਮ ਕਰ ਸਕਦਾ ਹੈ। ਉਹ ਹੈਗਾ ਵੀ ਕੋਈ ਇਹੋ ਜਿਹਾ ਕੰਮ ਹੋਵੇ ਜਿਹੜਾ ਇੱਥੋਂ ਬੈਠ ਕੇ ਓਪਰੇਟ ਕੀਤਾ ਜਾ ਸਕੇ। ਥੋੜ੍ਹੀ ਦੇਰ ਉੱਥੇ ਦੇਖਿਆ, ਥੋੜ੍ਹੀ ਦੇਰ ਇੱਧਰ ਦੇਖਿਆ। ਬਹੁਤ ਬੰਦੇ ਕਰਦੇ ਆ, ਇੱਕ ਦੋ ਬੰਦੇ ਮੇਰੇ ਜਾਣਕਾਰ ਕਰਦੇ ਆ ਇੱਦਾਂ ਕੰਮ, ਉਹ ਇੱਥੋਂ ਇੰਡੀਆ ਤੋਂ ਹੀ ਓਪਰੇਟ ਕਰ ਰਹੇ ਆ। ਅੱਜ ਕੱਲ੍ਹ ਇੰਟਰਨੈਟ ਦੀ ਸਪੀਡ ਇੱਥੇ ਇੰਡੀਆ 'ਚ ਵੀ ਬਹੁਤ ਤੇਜ਼ ਹੈ। ਇੰਡੀਆ ਤੋਂ ਕਰਕੇ ਫਿਰ 2-3, 3-4 ਮਹੀਨਿਆਂ ਲਈ ਬਾਹਰ ਜਾਂਦੇ ਆ, ਫਿਰ ਉੱਥੇ ਕਰਦੇ ਆ, ਇੱਦਾਂ ਕਰੀ ਜਾ ਰਹੇ ਆ। ਮਤਲਬ ਤਰੀਕੇ ਲੱਭਣੇ ਪੈਂਦੇ ਆ। ਅਤੇ ਇਹ ਅੱਗੇ ਜਵਾਬ ਹੈਗਾ ਜੀ। ਹੈਲੋ, ਤੁਸੀਂ ਕਿੱਥੇ ਰਹਿੰਦੇ ਹੋ? ਦੀਪ, ਹਾਂਜੀ, ਮੈਂ ਨਾ ਨਵਾਂਸ਼ਹਿਰ ਡਿਸਟ੍ਰਿਕਟ ਹੈ ਮੇਰਾ, ਨਵਾਂਸ਼ਹਿਰ ਡਿਸਟ੍ਰਿਕਟ ਹੈ ਮੇਰਾ, ਮੈਂ ਪਿੰਡ ਮੇਰਾ ਹਿਆਤਪੁਰ ਰੁੜਕੀ ਹੈ, ਮੈਂ ਇੱਥੇ ਰਹਿੰਦਾ ਹਾਂ। ਅਤੇ ਬਾਕੀ ਅੱਗੇ ਹੈਗਾ ਜੀ, ਭਾਜੀ ਕੈਨੇਡਾ 'ਚ ਹੁਣ ਕੰਮਕਾਜ ਘੱਟ ਗਿਆ। ਦੇਖੋ, ਕੰਮਕਾਜ ਘੱਟਦੇ ਵੱਧਦੇ ਰਹਿੰਦੇ ਆ, ਵੱਧ ਜਾਣਗੇ, ਕੋਈ ਐਡਾ ਚੱਕਰ ਨਹੀਂ ਹੈਗਾ। ਅਸਲ ਦੇ ਵਿੱਚ ਜਦੋਂ ਮੇਨ ਗੱਲ ਉਹੀ ਹੁੰਦਾ ਆ ਵੀ ਜਿਹੜੀ ਪ੍ਰੋਡਕਸ਼ਨ ਜਦ ਇੱਥੇ ਇੱਦਾਂ ਹੀ ਹੁੰਦਾ ਆ, ਜਾਂ ਜੋਬਾਂ ਘੱਟਦੀਆਂ ਹੁੰਦੀਆਂ ਹੈ ਨਾ, ਜਦ ਮੂਹਰੇ ਕੰਜ਼ਿਊਮਰ ਘੱਟ ਜਾਂਦੇ ਆ ਤਾਂ ਜੋਬਾਂ ਘੱਟ ਜਾਂਦੀਆਂ ਹੈ, ਜਾਂ ਕੰਮ ਕਰਨ ਵਾਲੇ ਬੰਦੇ ਵੱਧ ਜਾਂਦੇ ਆ, ਇੱਦਾਂ ਹੁੰਦੀ ਰਹਿੰਦੀ ਹੈ। ਕੋਈ ਚੱਕਰ ਨਹੀਂ ਹੈਗਾ, ਵੱਧ ਜਾਏਗਾ ਕੰਮ, ਹੋਰ ਇੱਕ ਅੱਧਾ ਸਾਲ ਹੈ। ਭਾਜੀ, ਪੂਨੇ ਜਾਣਾ ਸੀ ਬਟ ਟ੍ਰੇਨ the ticket cancel ਕਰ ਦਿੱਤੀ, ਘਰ ਛੱਡਣਾ ਔਖਾ ਹੋ ਗਿਆ ਸੀ। ਨਹੀਂ ਯਾਰ, ਪੂਨੇ ਜ਼ਰੂਰ ਜਾਣਾ ਚਾਹੀਦਾ ਤੁਹਾਨੂੰ, ਜੇ ਕਿਸੇ ਕੰਮ ਚੱਲੇ ਆ ਨਾ ਤੁਸੀਂ, ਜੇ ਤਾਂ ਜੋਬ ਵਗੈਰਾ ਕਰਨ ਚਾਹੀਦੇ। ਦੇਖੋ, ਮੈਂ ਇੱਕ ਗੱਲ ਦੱਸੂਗਾ, ਪਰ ਮੈਨੂੰ ਨਹੀਂ ਪਤਾ ਤੁਸੀਂ ਪੂਨੇ ਕਾਹਤੇ ਜਾਣਾ ਹੈ, ਹੋ ਸਕਦਾ ਜੋਬ ਲਈ ਜਾਣਾ ਹੋਵੇ। ਜੇ ਕੁਛ ਜ਼ਿੰਦਗੀ 'ਚ ਬਣਨਾ ਹੈ ਨਾ ਤਾਂ ਘਰ ਛੱਡਣਾ ਪੈਣਾ, ਚਾਹੇ ਕੁਛ ਦੇਰ ਲਈ ਛੱਡ ਦਿਓ। ਜ਼ਿੰਦਗੀ 'ਚ ਕੁਛ ਵੀ ਬਣਨਾ ਹੈ, ਘਰ ਛੱਡਣਾ ਪੈਣਾ, ਘਰੇ ਰਹਿ ਕੇ ਕੁਛ ਨਹੀਂ ਹੋ। ਆਪਣੇ ਮਾਂ ਬਾਪ ਤੋਂ ਥੋੜ੍ਹੀ ਦੇਰ ਦੂਰ ਹੋਣਾ ਪੈਣਾ, ਇਹ ਚੀਜ਼ਾਂ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਕੁਛ ਸਿੱਖਣਾ ਪੈਣਾ ਨਾ ਤਾਂ ਕੁਛ ਔਖੀਆਂ ਹਾਲਾਤਾਂ 'ਚ ਲੰਘਣਾ ਪਏਗਾ।
ਭਾਈ ਸਟੂਡੈਂਟ ਲਾਈਫ ਬਾਰੇ ਦੱਸੋ। ਬ੍ਰਦਰ ਗੜ੍ਹਸ਼ੰਕਰ ਵੇਅਰ ਸ਼ਾਪ? ਅੱਛਾ ਇਕਬਾਲ ਸਿੰਘ ਜੀ, ਗੜ੍ਹਸ਼ੰਕਰ 'ਚ ਮੇਰੀ ਸ਼ਾਪ ਹੈਗੀ, ਮੇਰੀ ਸ਼ਾਪ ਦਾ ਨਾਮ ਹੈਗਾ Panesar ਆਰਟਸ। Panesar ਆਰਟਸ, ਇਹ ਤੁਸੀਂ ਗੂਗਲ 'ਤੇ ਵੀ ਸਰਚ ਕਰ ਸਕਦੇ ਹੋ। ਮੈਂ ਹੁਸ਼ਿਆਰਪੁਰ ਰੋਡ 'ਤੇ ਆ ਮੇਰੀ ਸ਼ਾਪ, ਥਾਣਾ ਟੱਪ ਕੇ 10 ਕੁ ਦੁਕਾਨਾਂ ਅੱਗੇ ਜਾ ਕੇ ਰਾਈਟ ਨੂੰ ਅੰਦਰ ਨੂੰ ਗਲੀ ਮੁੜਦੀ ਹੈ, ਉੱਥੇ ਆ ਮੇਰੀ ਸ਼ਾਪ। ਮੇਰੇ YouTube channel 'ਤੇ ਮੈਂ ਨਾ ਪੂਰੀ ਲੋਕੇਸ਼ਨ ਦਿੱਤੀ ਹੈ, ਉੱਥੇ ਲੱਭ ਸਕਦੇ ਹੋ ਤੁਸੀਂ, ਉੱਥੇ ਮੈਂ ਪੂਰਾ ਦੱਸਿਆ ਹੋਇਆ। ਮੇਰੇ YouTube channel, ਇਹ ਐਸੀ ਚੈਨਲ 'ਤੇ ਹੀ, YouTube 'ਤੇ ਹੀ ਆ ਮੈਂ, ਸੋਰੀ, ਅਤੇ ਉੱਥੇ ਜਾ ਕੇ ਤੁਸੀਂ ਚੰਗੀ ਤਰ੍ਹਾਂ ਲੱਭ ਸਕਦੇ ਹੋ। ਭਾਜੀ ਸਟੂਡੈਂਟ ਲਾਈਫ ਬਾਰੇ ਦੱਸੋ। ਸਟੂਡੈਂਟ ਲਾਈਫ ਸਾਡੀ ਤਾਂ ਯਾਰ ਲਾਈਫ ਪੁਰਾਣੀ ਸੀਗੀ ਉਸ ਟਾਈਮ ਸਟੂਡੈਂਟ, ਹੁਣ ਤਾਂ ਸਟੂਡੈਂਟ ਲਾਈਫ ਡਿਫਰੈਂਟ ਹੈ। ਮੈਂ ਵੀਡੀਓਜ਼ ਕਾਫੀ ਪਾਈਆਂ ਹੋਈਆਂ। ਚੰਦੀਪ ਸੈਣੀ ਭਾਜੀ ਨਮਸਤੇ। ਹਾਂਜੀ ਨਮਸਤੇ ਜੀ ਚੰਦੀਪ ਜੀ। ਨਵਾਂਸ਼ਹਿਰ ਜੰਮੂ ਸਟੀਲ ਹੈਪੀ। ਹਾਂਜੀ ਹਾਂਜੀ, ਤੁਸੀਂ ਜੰਮੂ ਤੋਂ ਹੋ ਅਤੇ ਬਹੁਤ ਵਧੀਆ, ਤੁਸੀਂ ਕਾਫੀ ਦੇਰ ਬਾਅਦ ਦੁਬਾਰਾ ਮੈਨੂੰ ਮੈਸੇਜ ਮਿਲਿਆ, ਮੈਂ ਤੁਹਾਨੂੰ ਯਾਦ ਹੈ ਮੈਨੂੰ, ਤੁਸੀਂ ਜੰਮੂ ਤੋਂ ਹੋ। ਬਹੁਤ ਵਧੀਆ ਜੀ, ਸ਼ੁਕਰੀਆ ਜੀ। ਵੋਇਸ ਵਾਲੀ ਗੱਲ, ਹਾਂਜੀ ਹਾਂਜੀ, ਵੋਇਸ ਉਹ ਅਸਲ 'ਚ ਗੱਲ ਉਹ ਹੋ ਜਾਂਦੀ ਹੈ ਜਿੱਦਾਂ ਕਹਿੰਦੇ ਨਾ ਅਮਰੀਸ਼ ਪੁਰੀ ਦੀ ਵੋਇਸ ਸੀਗੀ, ਰਮਨ ਕੁਮਾਰ ਜਿਹੜਾ ਨਿਊਜ਼ ਦਿੰਦਾ ਹੁੰਦਾ ਸੀ, ਉਹਨਾਂ ਦੀ ਵੋਇਸ ਦੇ ਵਿੱਚ ਨਾ ਇੱਕ ਬੇਸ ਹੁੰਦਾ ਵੋਇਸ ਦੇ ਵਿੱਚ। ਜਿਹੜੇ ਬੰਦੇ ਹੁਣ ਕੰਮ ਕਰਦੇ ਹਾਂ ਅਸੀਂ ਐਡੀਟਿੰਗ ਦਾ ਜਾਂ ਕੁਛ ਵੀ ਇੱਦਾਂ ਦਾ, ਸਾਨੂੰ ਪਤਾ ਹੈ ਵੀ ਕਿਹੜੀ ਵੋਇਸ ਪਿੱਛੇ ਲਾਉਣੀ ਹੈ, ਕਿਉਂਕਿ ਬੈਕਗਰਾਊਂਡ 'ਤੇ ਕਿਹੜੀ ਵੋਇਸ ਚਾਹੀਦੀ ਹੈ। ਜਿਹੜੀ ਬੈਕਗਰਾਊਂਡ ਦੀ ਵੋਇਸ ਹੁੰਦੀ ਨਾ, ਉਹ ਥੋੜ੍ਹੀ ਭਾਰੀ ਹੋਵੇ, ਉਹਦਾ ਇਫੈਕਟ ਬਹੁਤ ਪੈਂਦਾ ਹੈ। ਅਤੇ ਰਾਜਸਥਾਨ ਤੋਂ ਪਵਨ ਜੀ, ਹਾਂਜੀ ਕੀ ਹਾਲ ਚਾਲ ਹੈ? ਮੇਰੀ ਵੀਡੀਓ ਲੰਬੀ ਬਹੁਤ ਹੋ ਗਈ ਯਾਰ, ਮੈਂ 15 ਮਿੰਟ ਕਿਹਾ ਸੀਗਾ, 23 ਮਿੰਟ ਹੋ ਗਏ। ਮੈਂ ਫੇਰ live ਹੋਵਾਂਗਾ। ਮੇਰਾ ਟਾਈਮ, ਮੈਂ 9 ਵਜੇ ਤੋਂ ਬਾਅਦ ਘੱਟੇ ਯੂਜ਼ ਕਰਦਾ ਹੁੰਦਾ ਫੋਨ, ਮਤਲਬ ਥੋੜ੍ਹੀ ਦੇਰ ਲਈ। ਹੁਣ ਮੈਂ ਨਾ ਮੈਸੇਜ ਮੈਨੂੰ ਬਹੁਤ ਬੰਦਿਆਂ ਦੇ ਆਏ ਹੁੰਦੇ ਆ, ਉਹ 9 ਤੋਂ ਲੈ ਕੇ 10 ਵਜੇ ਤੱਕ ਨਾ ਉਹ ਮੈਂ ਮੈਸੇਜ ਸਾਰੇ ਚੈੱਕ ਕਰਕੇ ਜਵਾਬ ਦੇਣੇ ਹੁੰਦੇ ਆ। ਅਤੇ ਹਾਂਜੀ, ਗੁੱਸਾ ਨਹੀਂ ਮੈਨੂੰ ਆਉਂਦਾ, ਮੈਂ ਗੁੱਸਾ ਕਿਤੇ ਕਿਤੇ ਆਉਂਦਾ, ਮੈਨੂੰ ਯਾਦ ਹੈ ਇੱਕ ਤੁਹਾਨੂੰ, ਹਾਂ ਗੁੱਸੇ ਵਾਲੀ ਗੱਲ ਦੱਸਦਾ, ਗੱਲਾਂ ਮੇਰੀਆਂ ਮੁੱਕਣੀਆਂ ਨਹੀਂ ਹੈਗੀਆਂ ਇਸ ਹਿਸਾਬ ਨਾਲ। ਗੁੱਸਾ ਨਾ ਮੈਂ ਜਿੰਨੀ ਕੁ ਵਾਰ ਹੋਇਆ, 8-10 ਕੁ ਵਾਰ ਮੈਂ ਗੁੱਸੇ ਹੋਇਆ ਆ, ਜਿੰਨਾ ਕੁ ਮੈਨੂੰ ਯਾਦ ਹੈ। ਉਹ ਮੈਨੂੰ ਚੇਤੇ ਆ ਮੈਂ ਕਿਹਦੇ 'ਤੇ ਹੋਇਆ ਸੀਗਾ, ਕਿੱਦਾਂ ਹੋਇਆ ਸੀਗਾ। ਪਰ ਬਾਅਦ 'ਚ ਮੈਨੂੰ ਕਾਫੀ ਫੀਲ ਵੀ ਹੋਇਆ। ਕੁਛ ਕੁਛ ਜਗ੍ਹਾ ਮੈਂ ਬੰਦਾ ਬੁਰੇ ਜਿਹੜਾ ਸੀਗਾ ਜਿਹਦੇ 'ਤੇ ਗੁੱਸੇ ਹੋਇਆ, ਉੱਤੇ ਮੈਂ ਗਲਤ ਗੁੱਸੇ ਹੋਇਆ। ਮੈਨੂੰ ਬਾਅਦ 'ਚ ਫੀਲ ਹੋਇਆ ਯਾਰ ਮੈਨੂੰ ਗੁੱਸੇ ਨਹੀਂ ਹੋਣਾ ਚਾਹੀਦਾ ਸੀ। ਕੁਛ ਜਗ੍ਹਾ 'ਤੇ ਮੈਂ ਠੀਕ ਗੁੱਸੇ ਹੋਇਆ ਸੀਗਾ, ਉਹ ਬੰਦੇ ਹੀ ਗਲਤ ਸੀਗੇ, ਉੱਥੇ ਗੁੱਸੇ ਹੋਣਾ ਬਣਦਾ ਵੀ ਸੀਗਾ। ਕੁਛ ਯਾਰ ਮੈਨੂੰ ਕਾਫੀ ਫੀਲ ਹਜੇ ਤੱਕ ਵੀ ਹੁੰਦਾ ਵੀ ਮੈਂ ਉਹ ਬੰਦੇ ਤੋਂ ਮੈਂ ਹੁਣ ਵੀ ਮੈਂ ਕਿਹਾ, ਮੈਂ ਦੋ ਕੁ ਵਾਰੀ ਮੈਂ ਉਹਨਾਂ ਕੋਲ ਮਾਫੀ ਮੰਗ ਲਈ, ਮੈਂ ਕਿਹਾ ਮੈਂ ਤਾਂ ਗਲਤੀ ਨਾਲ, ਮੈਂ ਕਿਹਾ ਮਾਫੀ ਮੰਗਦਾ ਤੋਂ ਮੈਨੂੰ ਉਸ ਟਾਈਮ ਮੇਰੇ ਕੰਟਰੋਲ 'ਚ ਨਹੀਂ ਸੀ। ਦੇਖੋ ਕੰਟਰੋਲ 'ਚ ਨਹੀਂ ਹੁੰਦਾ ਕਈ ਵਾਰੀ, ਗੁੱਸੇ ਘੱਟੇ ਹੁੰਦਾ ਮੈਂ ਵੈਸੇ ਵੀ। ਹਾਂ ਹਰਪ੍ਰੀਤ ਸਿੰਘ ਜੀ ਠੀਕ ਆ, ਬਹੁਤ ਵਧੀਆ। ਭਾਜੀ when I will free definitely meet you. ਬਿਲਕੁਲ ਜੀ ਬਿਲਕੁਲ। ਮੈਂ ਨਾ ਜੰਮੂ ਕਦੇ ਗਿਆ ਹੀ ਨਹੀਂ ਜ਼ਿੰਦਗੀ 'ਚ, ਸੱਚੀ। ਇੱਧਰ ਨੂੰ ਮੈਂ ਗਿਆ ਹੀ ਨਹੀਂ, ਪਠਾਨਕੋਟ ਤੋਂ ਅੱਗੇ ਨਹੀਂ ਮੈਂ ਕਦੇ ਗਿਆ। ਕਿਤੇ ਆਵਾਂਗੇ ਤਾਂ ਤੁਹਾਨੂੰ ਵੀ ਮਿਲਾਂਗੇ। ਆਪਣਾ ਨਾ ਤੁਸੀਂ ਮੈਨੂੰ ਨੰਬਰ ਭੇਜਿਓ ਜ਼ਰੂਰ। ਮੈਨੂੰ ਨਾ ਇੰਸਟਾ 'ਤੇ ਜਾਂ YouTube, ਸੋਰੀ ਫੇਸਬੁੱਕ 'ਤੇ ਫੋਲੋ ਫੂਲੋ ਕਰ ਲਿਓ, ਮੇਰੇ ਲਿੰਕ ਪਾਏ ਹੋਏ ਆ ਉੱਥੇ। ਤੁਸੀਂ ਮੈਨੂੰ ਮੈਸੇਜ ਕਰ ਦਿਓ ਆਪਣਾ ਫੋਨ ਨੰਬਰ ਵਗੈਰਾ ਜੋ ਕੁਛ ਵੀ ਹੈ। ਚਲੋ ਜੀ ਛੁੱਟੀ ਕਰਦੇ ਹਾਂ ਹੁਣ। ਮੈਂ ਕੁਛ ਬੰਦਿਆਂ ਦੇ ਜਵਾਬ ਦੇਣੇ ਆ, ਕੁਛ ਦੇ ਮੈਸੇਜ ਆਏ ਹੋਏ ਆ। ਅਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਇੰਨੀ ਉਮੀਦ ਨਹੀਂ ਸੀ ਵੀ 22 ਤੋਂ ਲੈ ਕੇ 30-35 ਬੰਦੇ ਤੱਕ ਮੈਨੂੰ ਜੁਆਇਨ ਕੀਤਾ ਆ ਅੱਜ। ਤਾਂ ਕਿੱਥੋਂ ਰਹਿਣ ਵਾਲੇ ਹੋ ਰਾਮਗੜੀਆ ਸਾਹਿਬ? ਹਾਂਜੀ, ਮੈਂ ਨਾ ਨਵਾਂਸ਼ਹਿਰ ਡਿਸਟ੍ਰਿਕਟ ਦਾ ਰਹਿਣ ਵਾਲਾ ਹਾਂ, ਪਿੰਡ ਮੇਰਾ ਹਿਆਤਪੁਰ ਰੁੜਕੀ ਹੈ। ਮੇਰੇ ਜਿਹੜੀ ਮੇਰੀ ਜੇ ਕੋਈ ਵੀ ਵੀਡੀਓ YouTube 'ਤੇ ਆਉਂਦੀ ਹੈ, ਉਹਦੇ ਡਿਸਕ੍ਰਿਪਸ਼ਨ ਦੇ ਵਿੱਚ ਮੇਰੇ ਪੂਰਾ ਕੁਛ ਲਿਖਿਆ ਹੁੰਦਾ ਹੈ, ਮੈਂ ਕਿੱਥੇ ਦਾ ਰਹਿਣ ਵਾਲਾ ਹਾਂ, ਕੀ ਮੇਰਾ ਪਿੰਡ ਹੈ ਅਤੇ ਕਿਆ ਮੇਰੇ ਫੇਸਬੁੱਕ ਦਾ ਜਾਂ ਮੇਰੀ ਇੰਸਟਾਗ੍ਰਾਮ ਦਾ ਕੀ ਅਕਾਊਂਟ ਹੈ, ਉਹ ਸਾਰਾ ਕੁਛ ਡਿਟੇਲ ਲਿਖੀ ਹੁੰਦੀ ਹੈ ਉੱਥੇ, ਤੁਸੀਂ ਕੱਢ ਸਕਦੇ ਹੋ ਕਿਸੇ ਟਾਈਮ ਵੀ। ਯੂਪੀ ਆਏ ਕਦੇ ਤਾਂ ਮੈਂ ਕਾਨਪੁਰ ਰਹਿੰਦਾ। ਮੈਂ ਯੂਪੀ ਦੋ ਵਾਰ ਆਇਆ, ਇੱਕ ਵਾਰੀ ਬਰੇਲੀ ਤੋਂ ਨਾਨਕਮਤਾ ਸਾਹਿਬ, ਉਹ ਤੋਂ ਬਾਅਦ ਰੀਠਾ ਸਾਹਿਬ ਚਲੇ ਗਿਆ ਸੀ। ਇੱਕ ਵਾਰੀ ਮੈਂ ਪਟਨਾ ਸਾਹਿਬ ਗਿਆ ਸੀ ਤਾਂ ਮੈਂ ਬਨਾਰਸ ਰੁਕਿਆ ਸੀ 2 ਦਿਨ ਲਈ। ਬਨਾਰਸ ਮੈਂ ਘੁੰਮਿਆ ਸੀਗਾ। ਬਨਾਰਸ ਉਹ 2019 'ਚ ਆਇਆ ਸੀ ਬਨਾਰਸ। ਹਾਂ, ਉੱਥੇ ਮੈਂ ਰੁਕਿਆ ਸੀਗਾ 2 ਦਿਨ। ਉਹ ਤੋਂ ਬਾਅਦ ਪਟਨਾ ਸਾਹਿਬ ਚਲੇ ਗਿਆ ਸੀ। ਪਟਨਾ ਸਾਹਿਬ ਤੋਂ ਮੈਂ ਗਿਆ ਸੀਗਾ। ਕਈ ਜਗ੍ਹਾ ਮੈਂ ਘੁੰਮ ਲੈਂਦਾ ਹੁੰਦਾ, ਫਿਰ ਨੇੜੇ ਤੇੜੇ ਮੈਂ ਦੇਖ ਲੈਂਦਾ ਜਿਹੜੀ ਮੇਰੇ ਕੰਮ ਦੀਆਂ ਚੀਜ਼ਾਂ ਹੁੰਦੀਆਂ ਨਾ, ਉੱਥੇ ਮੈਂ ਸਾਰੀ ਜਗ੍ਹਾ ਘੁੰਮਦਾ ਆਇਆ।
ਵਿਲੇਜ ਤੁਹਾਡਾ ਲਕਸੀਆਂ, ਅੱਛਾ, ਠੀਕ ਹੈ ਜੀ। ਚਲੋ, ਮੈਨੂੰ ਹੁਣ ਨਾ ਇਜਾਜ਼ਤ ਦਿਓ, ਹੁਣ ਲੰਬਾ ਹੋ ਜਾਣਾ ਕੰਮ, 27 ਮਿੰਟ ਹੋ ਗਏ ਆ। ਤੇ ਐਨੀ ਵੀਡੀਓ ਮੈਂ ਉੱਦਾਂ ਵੀ ਵੀਡੀਓ 10 ਮਿੰਟ ਤੋਂ ਵੱਧ ਪਾਉਂਦਾ ਨਹੀਂ ਹੁੰਦਾ ਆਪਣੀ YouTube 'ਤੇ ਵੀ, ਆਹ ਤਾਂ ਬਹੁਤ ਜ਼ਿਆਦਾ ਹੋ ਗਿਆ ਟਾਈਮ। ਤੇ ਮਿਲਦੇ ਆ ਤੁਹਾਨੂੰ, ਮੈਂ ਜਲਦੀ ਲਾਈਵ ਹੋਵਾਂਗਾ ਥੋੜ੍ਹੇ ਦਿਨ 'ਚ, ਕੋਸ਼ਿਸ਼ ਕਰੂੰਗਾ ਕਿ ਸੰਡੇ ਵਾਲੇ ਦਿਨ, ਐਤਵਾਰ ਵਾਲੇ ਦਿਨ ਲਾਈਵ ਹੋਵਾਂ। ਇਸ ਟਾਈਮ ਹੀ ਹੋਣਾ 8, 8:30 ਤੋਂ ਬਾਅਦ, ਠੀਕ ਹੈ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਤੁਸੀਂ ਲਾਈਵ ਮੇਰੀ ਵੀਡੀਓ ਦੇਖੀ। ਤੇ ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।